ਆਹ ਜੋੜਾ ਭਰਾਵੋ ਪਿਓਰ ਜੰਟ ਵਾਲਿਆਂ ਚੋਂ ਨਵਾਂ ਜੋੜਾ ਲਾਇਆ ਭਰਾਵੋ। ਕਈ ਭਰਾਵਾਂ ਦੀ ਡਿਮਾਂਡ ਸੀ ਬਾਈ ਵੀ ਜੰਟ ਵਾਲੇ ਕਬੂਤਰਾਂ ਚੋਂ ਆਪਾਂ ਨੂੰ ਜੋੜਾ ਚਾਹੀਦਾ ਬਾਈ। ਜੇ ਕਿਸੇ ਭਰਾ ਨੇ ਜਿਹੜਿਆਂ ਨੇ ਲੈਣਾ, ਆਪਾਂ ਨੇ YouTube 'ਤੇ ਪਾਤਾ ਸਿੱਧਾ ਚੈਨਲ 'ਤੇ ਆਪਣੇ 'ਤੇ। ਜਿਹੜੇ ਭਰਾ ਨੇ ਲੈ ਲਿਆ ਲੈ ਲਿਆ, ਜਿਹੜਾ ਰਹਿ ਗਿਆ ਰਹਿ ਗਿਆ, ਠੀਕ ਆ। ਬੱਚੇ ਬਾਈ ਇਹ ਪਹਿਲਾਂ ਛੋਟੇ ਹੁੰਦੇ ਪੂਰੇ ਕਾਲੇ ਚੀਨੇ ਹੁੰਦੇ ਆ, ਜਮਾਂ ਡੰਜ ਕਾਲੇ ਚੀਨੇ, ਕਾਲੀਆਂ ਪੂੰਛਾਂ, ਕਾਲੀਆਂ ਗਰਦਨਾਂ ਹੁੰਦੀਆਂ ਨੇ ਇਹਨਾਂ ਦੀਆਂ। ਬਾਅਦ 'ਚ ਇਹਨਾਂ ਦੇ ਸਿੱਟ ਰਹਿ ਜਾਂਦੇ ਆ। ਹੁਣ ਵੀ ਸਿੱਟ ਤਾਂ ਹੈਗੇ ਇਹਨਾਂ ਦੇ ਕਾਲੇ। ਉੱਡਣ ਦੀ ਬਾਈ ਫੁੱਲ ਹੀ ਗਰੰਟੀ ਆ, ਰੱਬ 'ਚ ਧੁੱਸ ਕੇ ਉੱਡਦੇ ਆ ਤੇ ਜਾਂਦੇ ਵੀ ਹੈ ਨਹੀਂ ਭਰਾਵੋ। ਆ ਤੁਹਾਡੇ ਸਾਹਮਣੇ ਆ, ਜੰਟ ਵਾਲਿਆਂ 'ਚ ਨੇ ਬਾਈ ਇਹ ਜੋੜਾ ਸੇਲ ਆ ਭਰਾਵੋ। ਫੋਨ ਮੇਰਾ ਵੀਰ ਉਹੀ ਕਰਿਓ ਜਿਹਨੇ ਲੈਣੇ ਆ, ਹਨਾ। 1000-500 ਵਾਲਾ ਕੋਈ ਬਾਈ ਫੋਨ ਨਾ ਕਰਿਆ ਕਰੋ, ਠੀਕ ਆ। ਵਿੱਚ ਸਵਾਦ ਲੈਣ ਵਾਲੇ ਹੁੰਦੇ ਆ, ਉਹ ਬਾਈ ਦੂਰ ਰਿਹਾ ਕਰੋ ਸਵਾਦ ਲੈਣ ਵਾਲੇ, ਠੀਕ ਆ। ਇਹ 100-200 ਵਾਲੇ ਕਬੂਤਰ ਨਹੀਂ ਭਰਾਵੋ, ਗਰੰਟੀ ਵਾਲੇ ਕਬੂਤਰ ਨੇ, ਠੀਕ ਆ। ਬਿਨਾਂ ਗਰੰਟੀ ਵਾਲੇ ਭਰਾਵੋ ਗੱਲਿਆਂ 'ਚੋਂ ਲੈ ਲਿਆ ਕਰੋ 100-200 ਵਾਲੇ ਜਿੰਨੇ ਮਰਜ਼ੀ, ਠੀਕ ਆ ਭਰਾਵੋ। ਨਾ ਉੱਡਣ ਵੀਰੇ ਦੁੱਗਣੇ ਪੈਸੇ ਵਾਪਸ ਕਰਾਂਗੇ, ਆਪਣੇ ਘਰੇ ਛੱਡ ਜਿਓ। ਹੋਰ ਦੱਸੋ ਬਾਈ। ਆਹ ਤੁਹਾਡੇ ਸਾਹਮਣੇ ਆ ਜੋੜੀ, ਸਿਲੈਕਟ ਜੋੜੀ ਆ, ਬੱਚੇ ਉੱਡਣ ਦੀ ਬਾਈ ਫੁੱਲ ਹੀ ਗਰੰਟੀ ਆ ਭਰਾਵੋ। ਦੇਖ ਲਓ ਤੁਹਾਡੇ ਸਾਹਮਣੇ ਆ ਜੋੜੇ, ਆਪਾਂ ਲਾਈ ਜਾਂਦੇ ਆ ਸਾਰੇ ਜੋੜੇ, ਠੀਕ ਆ। ਨੰਬਰ ਆਪਣਾ ਹੈਗਾ 7696032300 ਬਾਈ, ਤੇ ਊਂ ਵੀ ਆਪਾਂ ਲਿਖ ਦਾਂਗੇ ਉਹ 'ਤੇ ਨੰਬਰ ਮੂਹਰੇ, ਠੀਕ ਆ। ਆ ਕਰ ਲਓ ਸ਼ੌਂਕ ਜੋੜੇ ਦਾ। ਓਕੇ ਬ੍ਰੋ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।